sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਦਾਸ ਸਭ ਤੋਂ ਪਹਿਲਾਂ ਤਾਂ ਜੰਮੂ ਹਰ ਸੰਗਤ ਨੂੰ ਅਤੇ ਬਾਹਰੋਂ ਆਈਆਂ ਜਿੰਨੀਆਂ ਵੀ ਸੰਗਤਾਂ ਨੇ ਬਹੁਤ ਬਹੁਤ ਵਧਾਈ ਦਿੰਦਾ ਹੈ, ਜਿਨ੍ਹਾਂ ਨੇ ਹਜ਼ੂਰ ਸ਼ਹਿਨਸ਼ਾਹ ਜੀ ਦੀ ਅਪਰੰਪਾਰ ਕਿਰਪਾ ਸਦਕਾ ਇੱਥੇ ਸਤਸੰਗ ਕਰਨ ਦਾ ਉਪਰਾਲਾ ਕੀਤਾ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਅਨੇਕਾਂ ਵਿਹਾਰ ਕੀਤੇ, ਜਗ੍ਹਾ ਜਗ੍ਹਾ ਜਾ ਕੇ ਕਿੱਥੋਂ ਕਿੱਥੋਂ ਗੁਰਮੁਖਾਂ ਭਗਤਾਂ ਪਿਆਰਿਆਂ ਨੂੰ ਲੱਭ ਲੱਭ ਕੇ ਆਪਣਾ ਦਰਸ ਦਿੱਤਾ, ਆਪਣਾ ਤਰਸ ਵੀ ਕੀਤਾ ਔਰ ਆਪਣੇ ਚਰਨੀ ਵੀ ਲਾਇਆ। ਅੱਜ ਅਸੀਂ ਲਿਖਤਾਂ ਜ਼ਰੂਰ ਪੜ੍ਹਦੇ ਹਾਂ ਪਰ ਭੁੱਲਦੇ ਜਾ ਰਹੇ ਹਾਂ। ਸੱਚੇ ਪਾਤਸ਼ਾਹ ਨੇ ਕੀ ਆਖਿਆ ਸੀ? ਸਾਡੇ ਤੋਂ ਬਾਅਦ ਹਰ ਬਾਣੀ ਨੂੰ ਪੜ੍ਹਿਓ, ਵਿਚਾਰਿਓ ਤੇ ਸਾਨੂੰ ਨਾ ਭੁੱਲਿਓ। ਹਰ ਸੰਗਤ ਜੀਓ, ਸਾਨੂੰ ਭੁੱਲਣਾ ਨਹੀਂ ਚਾਹੀਦਾ। ਜੋ ਭੁੱਲ ਗਿਆ ਉਹ ਰੁੱਲ ਗਿਆ। ਵੀਰ ਜੀ ਨੇ ਬੜਾ ਹੀ ਵਧੀਆ ਲੇਖ ਜੋ ਅਠਾਰਾਂ ਜੇਠ ਦਾ ਲਿਆ ਸੀਗਾ ਫਿਰੋਜ਼ ਸ਼ਾਹ ਦਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਬੜੀਆਂ ਦਾਤਾਂ ਦੇਣੀਆਂ ਸੀ ਉਸ ਵੇਲੇ ਹਰ ਸੰਗਤ ਨੂੰ ਬੁਲਾ ਕੇ, ਸਦਨੇ ਨਾਲੋਂ ਵੀ ਵੱਧ ਜਿਹੜੀ ਆ ਵਡਿਆਈ ਦੇਣੀ ਸੀ। ਕਿਸ ਤਰ੍ਹਾਂ ਕਿਸ ਤਰ੍ਹਾਂ ਸਾਡੇ ਤੇ ਕਿਰਪਾ ਕੀਤੀਆਂ। ਦਾਸ ਸਾਹਿਬ ਜੀ ਨਾਲ ਬਾਈ ਜੇਠ ਸ਼ਹਿਨਸ਼ਾਹ ਸੰਮਤ ਦੋ, ਧੰਨਾ ਸਿੰਘ ਦੇ ਘਰ, ਪਿੰਡ ਖੈਰੋਵਾਲ, ਕੈਂਪ ਜੰਮੂ। ਇਹ ਲਿਖਤ ਸਾਂਝੀ ਕਰੇਗਾ। ਆਪ ਜੀ ਨੇ ਬੜੇ ਹੀ ਪਿਆਰ ਨਾਲ ਸਰਵਣ ਕਰਨਾ ਜੀ। ਉਹ ਆਪਾਂ ਦੇਖਣਾ ਵੀ ਹਜ਼ੂਰ ਸ਼ਹਿਨਸ਼ਾਹ ਜੀ ਹਰ ਸੰਗਤ ਨੂੰ ਆਪਣਾ ਪਰਿਵਾਰ ਸਮਝਦੇ ਆ, ਕੀ ਅਸੀਂ ਉਸ ਬਾਪ ਦੀ ਗੱਲ ਮੰਨ ਕੇ ਇਕਜੁੱਟ ਹੋ ਕੇ ਪਿਆਰ ਨਾਲ ਰਹਿੰਦੇ ਆ ਪਰਿਵਾਰ ਬਣ ਕੇ। ਪ੍ਰਭ ਕਹੇ ਹਰ ਸੰਗਤ ਮੇਰਾ ਪਰਿਵਾਰ, ਪਾਰਾਵਾਰ ਕਹਿਣ ਕੋਈ ਨਾ ਪਾਈਆ। ਜਿਨ੍ਹਾਂ ਨੂੰ ਜੁਗ ਜੁਗ ਵਿਛੋੜਦਾ ਰਿਹਾ ਸੰਸਾਰ, ਅੰਤ ਆਪਣੇ ਨਾਲ ਮਿਲਾਈਆ। ਜੁਗਾਂ ਪ੍ਰਮਾਣ ਦੇ ਵਿਛੜਿਆਂ ਨੂੰ ਮੇਲਿਆ ਆ ਕੇ। ਸੱਚ ਪ੍ਰੀਤੀ ਦੇ ਕੇ ਚਰਨ ਪਿਆਰ, ਪਿਆਰ ਮੁਹੱਬਤ ਵਿੱਚੋਂ ਲਏ ਪ੍ਰਗਟਾਈਆ। ਪੂਰਬ ਲੈਣਾ ਲੇਖਾ ਕਰਮ ਵਿਚਾਰ, ਵੇਖ ਵਿਖਾਏ ਥਾਉ ਥਾਈਆਂ। ਮਿਹਰਬਾਨ ਹੋ ਕੇ ਨਿੱਕੇ ਵੱਡੇ ਜੋਬਨਵੰਤੇ ਸਾਰੇ ਜਾਏ ਤਾਰ। ਉਹਦੇ ਦਰ ਤੇ ਜੋ ਨਿਮਾਣਾ ਹੋ ਕੇ ਆ ਗਿਆ, ਸਭ ਇੱਕੋ ਹੀ ਆ, ਕੋਈ ਵੱਡਾ ਛੋਟਾ ਨਿੱਕਾ ਨਹੀਂ। ਤਾਰਨਹਾਰ ਬੇਪਰਵਾਹੀਆ, ਚੁਰਾਸੀ ਵਿੱਚ ਹੋਏ ਨਾ ਕੋਈ ਖੁਆਰ। ਖਾਲਸ ਆਪਣਾ ਰੰਗ ਚੜਾਈਆ, ਅੰਤਰ ਬਾਹਰ ਕਰੇ ਸੰਭਾਲ। ਇਥੇ ਉਥੇ ਹੋਏ ਸਹਾਈਆ। ਜਨ ਭਗਤ ਰਹੇ ਨਾ ਕੋਈ ਕੰਗਾਲ। ਨਾਮ ਭੰਡਾਰਾ ਝੋਲੀ ਪਾਈਆ। ਪਿਤਾ ਹੋ ਕੇ ਕਰੇ ਪ੍ਰਿਤਪਾਲ, ਬਾਲਕ ਆਪਣੇ ਗੋਦ ਉਠਾਈਆ। ਇੱਕ ਇੱਕ ਦਾ ਲੇਖਾ ਜਾਣੇ ਅਹਿਵਾਲ, ਭੁੱਲ ਵਿੱਚ ਨਾ ਕੋਈ ਰਖਾਈਆ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਸੰਗਤ ਦੇਵੇ ਮਾਣ ਵਡਿਆਈਆ। ਆਪਾਂ ਨੂੰ ਵੀ ਉਸ ਬਾਪ ਦਾ ਮਾਣ ਰੱਖਣਾ ਚਾਹੀਦਾ ਹੈ। ਜੋ ਨਿਯਮ ਦਿੱਤੇ ਹੈ ਸਾਨੂੰ ਉਹਨਾਂ ਤੇ ਚੱਲਣਾ ਚਾਹੀਦਾ ਹੈ। ਔਰ ਘਰ ਘਰ ਵਿੱਚ ਸਾਨੂੰ ਉਹ ਨਿਯਮ ਵੀ ਪੜ੍ਹਨੇ ਚਾਹੀਦੇ ਆ, ਹਰ ਬਾਣੀ ਵੀ ਪੜ੍ਹਨੀ ਚਾਹੀਦੀ ਆ। ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਉਸ ਬਾਪ ਤੋਂ ਪੁੱਛੋ ਵੀ ਸੱਚੇ ਪਾਤਸ਼ਾਹ ਆਹ ਕੀ ਲਿਖਾਇਆ, ਸਾਨੂੰ ਨਹੀਂ ਪਤਾ ਲੱਗਦਾ, ਸੋਝੀ ਦੇ। ਜਿਹੜੇ ਮੇਰੇ ਤੇਰੇ ਵਰਗੇ ਹੋਰ ਉਹ ਤਾਂ ਸਾਰੇ ਦੂਜੇ ਪਾਸੇ ਕਿਸੇ ਗੱਲ ਨੂੰ ਲੈ ਜਾਣਗੇ। ਸ਼੍ਰੀ ਭਗਵਾਨ ਕਹੇ ਹਰ ਸੰਗਤ ਮੇਰੀ ਧਾਰ, ਸਤਜੁਗ ਸੱਚ ਮਿਲੇ ਵਡਿਆਈਆ।
ਜਿਸ ਦਾ ਲੇਖਾ ਰਹੇ ਜੁਗ ਚਾਰ, ਚਾਰ ਕੁੰਟ ਨਾ ਕੋਈ ਮਿਟਾਈਆ। ਜੁਗ ਚੌਕੜੀ ਗਾਉਂਦੇ ਰਹਿਣ ਵਾਰ, ਵਾਰਤਾ ਵਿੱਚ ਆਪਣਾ ਰਾਹ ਵਿਖਾਈਆ। ਕਰਦੇ ਰਹਿਣ ਨਿਮਸ਼ਕਾਰ, ਨਮੋ ਨਮੋ ਕਹਿ ਕੇ ਸੀਸ ਝੁਕਾਈਆ। ਮਨਾਉਂਦੇ ਰਹਿਣ ਤਿਉਹਾਰ, ਖੁਸ਼ੀਆਂ ਵਿੱਚੋਂ ਖੁਸ਼ੀਆਂ ਆਪ ਪ੍ਰਗਟਾਈਆ। ਝੁਕਦੇ ਰਹਿਣ ਹਰ ਭਗਤ ਦਵਾਰ, ਪੈਂਡੇ ਪੰਧ ਮੁਕਾਈਆ। ਗਾਉਂਦੇ ਰਹਿਣ ਨਿਰੰਕਾਰ ਨਿਰੰਕਾਰ, ਵਿਸ਼ਨੂੰ ਭਗਵਾਨ ਜੈਕਾਰ ਸੁਣਾਈਆ। ਅੰਤ ਅਖੀਰੀ ਸ਼ਬਦ ਜੰਜੀਰੀ, ਆਤਮ ਪਰਮਾਤਮ ਜਾਏ ਡਰ। ਅੰਦਰ ਸਕੇ ਨਾ ਕੋਈ ਤੁੜਾਈਆ। ਅੱਗੇ ਹੋਣ ਨਾ ਦੇਵੇ ਖੁਆਰ, ਖੁਆਰੀ ਵਿੱਚ ਰੱਖੇ ਲੋਕਾਈਆ। ਰਿਸ਼ੀਆਂ ਦਾ ਪੂਰਾ ਕੀਤਾ ਵਿਹਾਰ, ਇਸੇ ਕਾਰਨ ਇੱਥੇ ਲਿਆ ਟਿਕਾਈਆ। ਸੋ ਲੈਣਾ ਦੇਣਾ ਪੂਰਬ ਕਰਜ਼ ਰਿਆ ਉਤਾਰ, ਸੋ ਲੈਣਾ ਦੇਣਾ ਪੂਰਬ ਕਰਜ਼ ਚੱਲਿਆ ਉਤਾਰ। ਮਕਰੂਜ ਆਪ ਚੁਕਾਈਆ, ਅੱਗੇ ਦੇ ਕੇ ਸੱਚ ਪਿਆਰ, ਘਰਾਣੇ ਸਾਚੇ ਦੇ ਵਸਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। NEHKLANK ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਹਰ ਸੰਗਤ ਤੇਰਾ ਬਣਿਆ ਰਹੇ ਆਧਾਰ, ਸਹਾਰਾ ਇੱਕੋ ਇੱਕ ਨਜ਼ਰੀ ਆਈਆ, ਸਹਾਰਾ ਇੱਕੋ ਇੱਕ ਨਜ਼ਰੀ ਆਈਆ। ਪਿਆਰੀ ਹਰ ਸੰਗਤ ਜੀਓ, ਸਾਨੂੰ ਇੱਕ ਦਾ ਸਹਾਰਾ ਹੀ ਰੱਖਣਾ ਚਾਹੀਦਾ ਹੈ, ਕਿਉਂਕਿ ਸਾਡੀ ਸਾਰਿਆਂ ਦੀ ਬਣਤ ਬਣਾਉਣਾ ਵਾਲਾ ਕੌਣ ਆ? ਇੱਕ ਪਰਮਾਤਮਾ ਨਿਰਗੁਣ ਨਿਰੰਕਾਰ। ਸੋ ਦਾਸ ਤੋਂ ਹਰ ਬਾਣੀ ਸਾਂਝੀ ਕਰਦੇ ਹਾਂ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਹਜੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਚਰਨਾਂ ਪਾਸੋਂ, ਆਪ ਸਰਬ ਹਰ ਸੰਗਤ ਦੇ ਚਰਨਾਂ ਪਾਸੋਂ ਖਿਮਾ ਦੇ ਜਾਚਕਾਂ ਜੈਕਾਰੇ ਦਾ ਸਾਥ ਦੇਣਾ ਜੀਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।